ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਰੂਪਨਗਰ, ਕੋਟਲਾ ਨਿਹੰਗ ਖਾਂ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਾਰ ਵਾਰ ਕੋਟਲਾ ਨਿਹੰਗ ਵਿਖੇ ਆਏ। ਪਹਿਲੀ ਵਾਰ ਸੋਲਾਂ ਸੌ ਅਠਾਸੀ ਈਸਵੀ ਨੂੰ ਗੁਰੂ ਸਾਹਿਬ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਨੂੰ ਜਾ ਰਹੇ ਸਨ, ਤਾਂ ਉਦੋਂ ਕੋਟਲਾ ਨਿਹੰਗ ਵਿਖੇ ਰੁਕੇ। ਗੁਰੂ ਜੀ ਇੱਥੇ ਭੱਠੇ ਤੇ ਕੰਮ ਕਰ ਰਹੇ ਮਜ਼ਦੂਰਾਂ ਪਾਸੋਂ ਕੁਝ ਸਮਾਂ ਠਹਿਰਨ ਲਈ ਜਦੋਂ ਪੁੱਛਿਆ, ਤਾਂ ਮਜ਼ਦੂਰਾਂ ਨੇ ਮਜ਼ਾਕੀਆ ਲਹਿਜੇ ਵਿੱਚ ਭੱਠੇ ਵੱਲ ਇਸ਼ਾਰਾ ਕਰ ਦਿੱਤਾ ਤੇ ਉਸ ਸਮੇਂ ਗੁਰੂ ਸਾਹਿਬ ਉਹਨਾਂ ਦੀ ਰਮਜ਼ ਨੂੰ ਸਮਝ ਚੁੱਕੇ ਸਨ। ਤੇ ਜਦੋਂ ਗੁਰੂ ਸਾਹਿਬ ਦੇ ਘੋੜੇ ਦੇ ਖੁਰ ਉਸ ਤਪਦੇ ਹੋਏ ਭੱਠੇ ਦੇ ਉੱਤੇ ਪਏ, ਤਾਂ ਜਿਹੜਾ ਭੱਠਾ ਸੀਗਾ ਉਹ ਬਿਲਕੁਲ ਠੰਡਾ ਹੋ ਗਿਆ ਸੀਗਾ, ਸ਼ਾਂਤ ਹੋ ਗਿਆ ਸੀਗਾ। ਤਾਂ ਉਹਨਾਂ ਸਮਿਆਂ ਦੇ ਵਿੱਚ ਜੋ ਘੋੜੇ ਦੇ ਖੁਰਾਂ ਦੇ ਨਿਸ਼ਾਨ ਪਏ ਸਨ, ਉਹ ਅੱਜ ਵੀ ਇਸ ਗੁਰੂ ਘਰ ਮੌਜੂਦ ਨੇ ਔਰ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਹਾਜ਼ਰੀ ਲਵਾਉਂਦੀਆਂ ਨੇ। ਤਾਂ ਇਸ ਗੁਰੂ ਘਰ ਬਹੁਤ ਹੀ ਸੁੰਦਰ ਦਰਬਾਰ ਸਾਹਿਬ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤੇ ਇਸ ਘਟਨਾ ਦੀ ਜਦੋਂ ਜਾਣਕਾਰੀ ਕੋਟਲਾ ਨਿਹੰਗ ਖਾਂ ਦੇ ਪਠਾਨ ਨੂੰ ਦਿੱਤੀ, ਤਾਂ ਉਹ ਗੁਰੂ ਸਾਹਿਬ ਦੇ ਪੈਰੀਂ ਆ ਕੇ ਪੈ ਗਿਆ ਤੇ ਨਾਲੇ ਗੁਰੂ ਸਾਹਿਬ ਤੋਂ ਮਾਫੀ ਮੰਗੀ ਤੇ ਫਿਰ ਗੁਰੂ ਸਾਹਿਬ ਨੂੰ ਅਰਦਾਸ ਬੇਨਤੀ ਕੀਤੀ ਵੀ ਤੁਸੀਂ ਗੁਰੂ ਸਾਹਿਬ ਅੱਜ ਮੇਰੇ ਕੋਲ ਮੇਰੇ ਘਰ ਰੁਕੋ। ਤਾਂ ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨਿਹੰਗ ਖਾਂ ਦੇ ਘਰ ਇੱਕ ਦਿਨ ਰਹਿਣ ਲਈ ਪਹੁੰਚੇ ਤੇ ਅਗਲੇ ਦਿਨ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਤਾਂ ਹੀ ਇਸ ਗੁਰੂ ਘਰ ਦਾ ਇਤਿਹਾਸ ਭੱਠਾ ਸਾਹਿਬ ਦੇ ਨਾਂ ਤੇ ਪਿਆ ਜੀ। ਆਹ ਜਿਹੜੇ ਸ਼ਾਸਤਰ ਨੇ, ਇਹ ਵੀ ਗੁਰੂ ਸਾਹਿਬ ਦੇ ਨੇ ਜੋ ਆਪਾਂ ਦਰਸ਼ਨ ਕਰ ਰਹੇ ਹਾਂ। ਤੇ ਆਹ ਆਪਾਂ ਸਾਧ ਸੰਗਤ ਜੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਜੀ। ਤਾਂ ਇਸ ਅਸਥਾਨ ਦਾ ਜਿਹੜਾ ਮੇਨ ਸੇਵਾਦਾਰ ਸੀਗੇ, ਉਹਨਾਂ ਨੇ ਉੱਨੀ ਸੌ ਦਸ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਬੁੱਢਾ ਭੌਰ ਵਾਲਿਆਂ ਨੇ ਬਣਵਾਉਣੀ ਸ਼ੁਰੂ ਕੀਤੀ। ਬਾਅਦ ਵਿੱਚ ਉੱਨੀ ਸੌ ਸਤਾਰਾਂ ਨੂੰ ਬਗੈਰ ਨੀਂਹ ਪੁੱਟਿਆਂ ਭੱਠਾ ਸਾਹਿਬ ਦੀ ਇਮਾਰਤ ਬਣਾਈ ਗਈ। ਤਾਂ ਇਸ ਤੋਂ ਬਾਅਦ ਲੰਗਰ ਹਾਲ ਵੀ ਬਣਵਾਇਆ ਗਿਆ। ਬਾਬਾ ਜੀਵਨ ਸਿੰਘ ਜੀ ਤੇਈ ਸਾਲ ਇਸ ਸਥਾਨ ਤੇ ਸੇਵਾ ਸਿਮਰਨ ਕਰਦੇ ਰਹੇ ਨੇ। ਤਾਂ ਸਾਧ ਸੰਗਤ ਜੀ, ਇਹ ਅੱਜ ਆਪਾਂ ਦਰਸ਼ਨ ਕੀਤੇ ਇਤਿਹਾਸਿਕ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਰੂਪਨਗਰ, ਕੋਟਲਾ ਨਿਹੰਗ ਖਾਂ। ਤਾਂ ਸਾਧ ਸੰਗਤ ਜੀ, ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਿਓ।